ਠੀਕ ਹੈ, ਠੀਕ ਹੈ ਬਾਈ।
ਆਪਾਂ ਬਕਾਇਦਾ ਸਟਾਂਪ ਤੇ ਲਿਖ ਕੇ ਦੇ ਦਾਂਗੇ।
ਅੱਛਾ ਬਾਈ, ਇੰਸਟਾਮ ਤੇ ਲਿਖ ਕੇ ਦਿਓਗੇ ਤੁਸੀਂ ਸਾਰਾ?
ਹਾਂ, ਆਪਣੇ ਕੋਲ ਮੈਂ ਕਿਹਾ ਆਪਾਂ ਸਟਾਂਪ ਤੇ ਵੀ ਲਿਖ ਕੇ ਦੇ ਦਾਂਗੇ ਆਪਣੀਆਂ ਗਰੰਟੀਆਂ।
ਠੀਕ ਹੈ ਬਾਈ।
ਸਵਿਫਟ ਨਾਲੋਂ ਵੀ ਘੱਟ ਰਹਿਣ ਵਾਲਾ ਹੈ।
ਸਵਿਫਟ ਨਾਲੋਂ ਵੀ ਘੱਟ ਰੇਟ 'ਚ Verna ਮਿਲ ਜੂਗੀ।
ਹਾਂ, Verna ਮਿਲ ਜੇਗੀ, ਟਾਇਰਾਂ ਦੀ ਵੀ ਗਰੰਟੀ ਹੋਊਗੀ, ਇਹਦੀ ਵੀ ਗਰੰਟੀ ਹੋਊਗੀ, ਫੁੱਲ ਇੰਸ਼ੋਰੈਂਸ ਹੈ ਗੱਡੀ ਦਾ।
6 ਮਹੀਨੇ ਦੀ ਇਹਦੀ ਵੀ ਗੱਲ। ਠੀਕ ਹੈ, Full insurance.
ਹਾਂ, ਇਹ ਤੇ ਵੀ ਲੋਨ ਫੈਸਿਲਿਟੀ ਹੈਗੀ ਹੈ।
ਅੱਛਾ ਬਈ, ਪਾਤੜਾਂ ਚ ਇਹੋ ਜਿਹਾ ਕੋਈ ਰੇਟ ਨਹੀਂ ਮਿਲਣਾ।
ਤੁਹਾਨੂੰ ਕਿਤਨਾ ਪਾਤੜਾਂ ਕੀ ਪੂਰੇ ਪੰਜਾਬ 'ਚ ਨਹੀਂ ਮਿਲੂਗਾ ਤੇ ਨਾ ਇਹਦੇ ਨਾਲ ਦੀ ਗੱਡੀ ਮਿਲੇਗੀ ਜਿਸ ਰੇਟ 'ਚ ਆਪਾਂ ਦੇਵਾਂਗੇ,
ਲਓ ਬਾਈ, ਵੱਡਾ ਚੈਲੰਜ ਕਰਤਾ ਬਾਈ ਨੇ, ਕਹਿੰਦਾ ਪਾਤੜਾਂ ਛੱਡੋ, ਪੂਰੇ ਪੰਜਾਬ 'ਚ ਟਰਾਈ ਕਰ ਲਿਓ, ਇਹੋ ਜਿਹੇ ਰੇਟ 'ਚ ਤੁਹਾਨੂੰ Scorpio ਨਹੀਂ ਮਿਲਣੀ ਹੈਗੀ।
ਤੇ ਇੰਨੀ ਨਵੀਂ ਗਰੰਟੀ ਨਾਲ।
ਕੰਪਨੀ ਰਿਕਾਰਡ ਨਾਲ ਕੁੱਲ 60,000।
ਕੁੱਲ 60,000 ਚੱਲੀ ਹੈ, 1 ਕਿਲੋਮੀਟਰ ਵੀ ਮੀਟਰ ਬੈਕ ਹੋਇਆ ਤਾਂ ਆਪਾਂ ਡਬਲ ਪੈਸੇ ਦੇਵਾਂਗੇ।
ਅੱਛਾ ਬਾਈ, ਜ਼ਿੰਮੇਵਾਰੀ ਵਾਲਾ ਕੰਮ ਆ।
ਕੋਈ ਸ਼ੀਸ਼ਾ, ਹਾਂ, ਕੋਈ ਸ਼ੀਸ਼ਾ ਚੇਂਜ ਨਹੀਂ ਗੱਡੀ ਦਾ, 12 ਮਾਡਲ ਹੈ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਟੌਪ ਟੌਪ ਦੀਆਂ ਕਾਰਾਂ ਲੈ ਕੇ ਆਏ ਆਂਗੇ। ਤੇ ਜਿਹੜੀ ਆਪਾਂ ਗੱਲਬਾਤ ਕਰੀਏ, ਜੇ ਤਾਂ ਕਿਸੇ ਨੌਜਵਾਨ ਵੀਰ ਨੇ ਲੈਣੀ ਆ ਉਹਦੇ ਵਾਸਤੇ ਹੀ ਮਿਲ ਜੂ, ਜਿਵੇਂ Verna ਖੜੀ ਹੈਗੀ, Scorpio ਖੜੀ ਆ। ਤੇ ਜੇ ਕਿਸੇ ਨੇ ਫੈਮਿਲੀ ਵਾਸਤੇ ਲੈਣੀ ਤਾਂ ਸਵਿਫਟ ਵੀ ਮਿਲ ਜੂਗੀ, Breeza ਵੀ ਮਿਲ ਜੂਗੀ। ਤੇ ਕਾਰਾਂ ਪੰਜ ਸੱਤ ਹੋਰ ਵੀ ਖੜੀਆਂ ਨੇ ਦੋਸਤੋ। ਤੇ ਅੱਜ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲ, ਪਹੁੰਚੇ ਆਪਾਂ ਪਤਨਾ ਤੇ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਆਪਾਂ ਜੇ ਗੱਲਬਾਤ ਕਰੀਏ Scorpio ਦੀ,
ਇਹ Scorpio ਜੀ 2017 S10 model ਹੈ। ਜੇ ਗੱਡੀ ਦੀ ਪੇਂਟ ਦੀ, ਇੰਜਨ ਦੀ ਗੱਲ ਕਰੀਏ ਤਾਂ ਬਿਲਕੁਲ ਬ੍ਰੈਂਡ ਨਿਊ ਗੱਡੀ ਹੈ, ਕਿਤੋਂ ਵੀ ਗੱਡੀ ਪੇਂਟ ਨਹੀਂ, ਪੇਂਟ ਤੇ ਇੰਜਨ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਜੀ।
ਪੇਂਟ ਤੇ ਇੰਜਣ ਦੀ ਫੁੱਲ ਗਾਰੰਟੀ ਆ।
ਇੰਜਨ ਦੀ ਕਿਸਾਨ ਕਾਰ ਪੁਆਇੰਟ ਦੀ ਫੁੱਲ ਗਾਰੰਟੀ ਹੋਊਗੀ।
ਜੇ ਆਪਾਂ ਕਹਿ ਲਈਏ ਬਾਈ ਇੱਕ ਪੀਸ ਵੀ ਪੇਂਟ ਹੋਇਆ ਨਿਕਲਿਆ ਫਿਰ? ਠੀਕ ਆ ਬਾਈ,
ਦੋਏ ਬੰਪਰਾਂ ਨੂੰ ਅਸੀਂ ਪੇਂਟ ਮੰਨਦੇ ਨਹੀਂ, ਜੋ ਪਲਾਸਟਿਕ ਦੇ ਪੀਸ ਨੇ ਉਹ ਤੋਂ ਬਿਨਾ ਪੇਂਟ ਹੈ ਤਾਂ ਦੱਸੇ ਤਾਂ ਗੱਡੀ ਆਪਾਂ ਗਿਫਟ ਕਰਾਂਗੇ,
ਠੀਕ ਆ ਬਾਈ, ਗੱਡੀ ਆਪਾਂ ਕਹਿੰਦੇ ਫ੍ਰੀ ਛੱਡਣ ਵਾਲਾ ਕੰਮ ਹੋ ਜਾਂਦਾ।
ਫ੍ਰੀ ਫ੍ਰੀ ਛੱਡਾਂਗੇ। ਹਾਂ, ਜੋ ਬੰਦਾ ਇਹ ਚੈਲੰਜ ਹੈ ਆਪਣਾ।
ਠੀਕ ਆ, ਠੀਕ ਆ ਬਾਈ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਵੀ ਕਿੰਨਵੇਂ ਓਨਰ ਆ ਇਹ?
ਇਹ ਸੈਕੰਡ ਓਨਰ ਹੈ, ਪਰ ਫੈਮਿਲੀ ਦੇ ਵਿੱਚ ਹੀ ਹੋਈ ਹੈ।
ਅੱਛਾ ਜੀ,
ਹਾਂ, ਜਿਸ ਜਿਸ ਪ੍ਰਭਾਵ ਫੈਮਿਲੀ ਤੋਂ ਆਪਾਂ ਲੈ ਕੇ ਆਏ ਹਾਂ ਕਾਰ ਆ, ਜਿਸ ਕਸਟਮਰ ਤੋਂ, ਉਹਨਾਂ ਨੂੰ ਨਵੀਂ ਹੀ ਕਾਰ ਬਾਈ ਕੀਤੀ ਸੀ ਉਸ ਪਾਰਟੀ ਨੇ।
ਅੱਛਾ, ਠੀਕ ਆ ਬਾਈ।
ਕਰੋਨਾ ਦੇ ਵਿੱਚ ਕੋਈ ਬਿਜ਼ਨਸ 'ਚ ਚਲੋ ਦਿੱਕਤ ਆਈ, ਉਹਨਾਂ ਨੂੰ ਸੈਕੰਡ ਪਾਰਟੀ ਦੇ ਨਾਂ ਕਰਾ ਕੇ ਗੱਡੀ ਤੇ ਦੁਬਾਰਾ ਲੋਨ ਲਿਆ ਸੀਗਾ।
ਅੱਛਾ, ਦੁਬਾਰਾ ਲੋਨ ਲੈਣ ਵਾਸਤੇ ਆਪਦੇ ਘਰ 'ਚ ਹੀ ਰੱਖ ਲਈ।
ਹਾਂ ਹਾਂ, ਆਪਦੇ ਫੈਮਿਲੀ ਟ੍ਰਾਂਸਫਰ ਹੀ ਹੈ।
ਠੀਕ ਹੈ ਬਾਈ। ਤੇ ਜੇ ਬਾਈ ਆਪਾਂ ਅੰਦਰੋਂ, ਜਿਵੇਂ ਆਪਾਂ ਫੈਮਿਲੀ ਦੀ ਗੱਲ ਕਰੀਏ ਆ ਵੀ ਫੈਮਿਲੀ ਲਈ ਕਾਰ ਅਕਸਰ ਸਾਫ਼ ਹੀ ਹੁੰਦੀ ਹੈਗੀ, ਹਨਾ ਬਾਈ?
ਬਿਲਕੁਲ ਬਿਲਕੁਲ, ਤੁਸੀਂ ਇੰਟੀਰੀਅਰ ਚੈੱਕ ਕਰਵਾਓ, ਬ੍ਰੈਂਡ ਨਿਊ ਨਵੀਂ ਗੱਡੀ ਦੀ ਫੀਲਿੰਗ ਆਊਗੀ ਗੱਡੀ 'ਚੋਂ।
ਤੇ ਜੇ ਆਪਾਂ ਅੰਦਰ ਦੀ ਗੱਲ ਕਰੀਏ ਹੁਣ, ਇੰਟੀਰੀਅਰ ਚੈੱਕ ਬਾਈ। ਅੱਛਾ ਬਾਈ, ਗੱਲ ਪੱਕੀ ਆ ਬਾਈ। ਲੈ ਕੇ ਨਾ ਕੈਮਰਾ ਮਾਰ ਦੇ ਉੱਤੇ ਤੇ ਦੇਖੋ ਬਾਈ, ਜਮਾ ਐਨ ਤਕੜੀ ਗੱਲਬਾਤ ਆ। ਬਾਕੀ ਸਕਰੀਨ ਦੇ ਉੱਤੇ ਸ਼ਾਰਟ ਜਿਹੜਾ ਚੱਲੀ ਜਾਂਦਾਗਾ
ਹਾਂ, ਪ੍ਰਾਈਜ਼ ਵੀ ਬੜਾ ਸਹੀ ਪ੍ਰਾਈਜ਼ ਤੇ ਗੱਡੀ ਦੇਵਾਂਗੇ, ਘੱਟ ਰਹੇ ਵੀਡੀਓ 'ਚ ਵੀ ਰੇਟ ਬੋਲੀਏ ਤਾਂ ਬੜੀਆਂ ਟਿੱਪਣੀਆਂ ਨੇ, ਪਰ ਆਪਣਾ ਚੈਲੰਜ ਰੇਟ ਰਹੂਗਾ।
ਜਾਇਜ਼ ਜਿਹੇ ਰੇਟਾਂ ਦੇ, ਕੋਈ ਨਾ ਕੋਈ। ਹਾਂ, ਅੱਛਾ ਬਾਈ, ਚੈਲੰਜ ਵਾਲਾ ਰੇਟ ਰਹੂ ਵੀ ਸਾਰੇ, ਆਪਾਂ ਕਹਿ ਲਈਏ ਵੀ Patran ਚ ਇਹੋ ਜਿਹਾ ਕੋਈ ਰੇਟ ਨਹੀਂ ਮਿਲਣਾ।
ਜੋ ਰੇਟ 'ਚ ਹਾਂ ਕਿਤੇ ਕਿਤੋਂ ਕਿਤਨਾ ਪਾਤੜਾਂ ਕੀ ਪੂਰੇ ਪੰਜਾਬ 'ਚ ਨਹੀਂ ਮਿਲੂਗਾ ਤੇ ਨਾ ਇਹਦੇ ਨਾਲ ਦੀ ਗੱਡੀ ਮਿਲੇਗੀ ਜਿਸ ਰੇਟ 'ਚ ਆਪਾਂ ਦੇਵਾਂਗੇ,
ਲਓ ਬਾਈ, ਵੱਡਾ ਚੈਲੰਜ ਕਰਤਾ ਬਾਈ ਨੇ, ਕਹਿੰਦਾ Patran ਛੱਡੋ, ਪੂਰੇ ਪੰਜਾਬ 'ਚ ਟਰਾਈ ਕਰ ਲਿਓ, ਇਹੋ ਜਿਹੇ ਰੇਟ 'ਚ ਤੁਹਾਨੂੰ Scorpio ਨਹੀਂ ਮਿਲਣੀ ਹੈਗੀ।
ਤੇ ਇੰਨੀ ਨਵੀਂ ਗਰੰਟੀ ਨਾਲ ਵੀ ਕਿਤੋਂ ਪੇਂਟ ਹੋਈ।
ਲਓ ਬਾਈ, ਨਾਲ ਗਾਰੰਟੀ ਹੈਗੀ ਸਾਰੀ, ਪੇਂਟ ਦੀ ਗਾਰੰਟੀ, ਕਿਉਂਕਿ ਅਕਸਰ ਬਾਈ ਯਾਰ ਜ਼ਿਆਦਾ ਸਮੱਸਿਆ,
ਹਾਂ, ਇੰਜਨ ਗੇਅਰ ਦੀ ਗਰੰਟੀ ਤੇ ਦੇਖੋ ਅਲੱਗ ਗੱਲ ਹੈ, ਦਿਖ ਜਾਂਦਾ ਹੈ, ਜਿਸ ਬੰਦੇ ਨੂੰ ਪਤਾ ਵੀ ਨਹੀਂ ਤਾਂ ਸਾਡੀ ਪੇਂਟ ਦੀ ਵੀ ਗਰੰਟੀ ਹੋਊਗੀ।
ਲਓ ਬਾਈ, ਤੇ ਜ਼ਿਆਦਾ ਗੱਲ ਬਾਈ ਪੇਂਟ ਦੀ ਉਹ ਆਉਂਦੀ ਹੁੰਦੀ ਹੈਗੀ ਵੀ ਪੇਂਟ ਨਾ ਹੋਵੇ ਗੱਡੀ, ਵੀ ਆਪਾਂ ਕਹਿ ਲਈਏ ਐਕਸੀਡੈਂਟ ਗੱਡੀ ਨਾ ਹੋਵੇ, ਉਹ ਚੀਜ਼ ਦੀ ਪੂਰੀ ਜ਼ਿੰਮੇਵਾਰੀ ਆ। ਤੇ ਬਈ ਆਪਾਂ ਪਹਿਲਾਂ Verna ਦੇਖ ਕੇ ਆਈਏ ਜਿਹੜੀ ਆਪਣੇ ਨਵੇਂ ਮੁੰਡਿਆਂ ਦੀ ਪਸੰਦ ਆ, ਤੇ ਸਵਿਫਟ ਆਪਾਂ ਫੇਰ ਦੇਖਦੇ ਆ, ਤੇ ਉੱਧਰ Breeza ਵੀ ਖੜੀ ਆ, ਦੋ ਤਿੰਨ ਗੱਡੀਆਂ ਪਿੱਛੇ ਖੜੀਆਂ ਨੇ, ਆਪਾਂ ਉਹਦੀ ਗੱਲ ਕਰਦੇ ਆ।
ਹਾਂ, Verna ਖੜੀ
ਤੇ ਲੈ ਬਾਈ ਦਿਖਾ ਦੇ ਕਿਰਾਂ Verna ਐਨ ਪੂਰੀ ਚਮਕ ਰਹੀ ਹੈਗੀ।
ਤੇ ਲਓ ਬਾਈ, ਤੇ ਬਾਈ ਕੱਲੀ Verna ਦੀ ਗੱਲ ਕਰੀਏ, ਕਿਹੜਾ ਮਾਡਲ ਆ ਗਿਆ ਇਹ?
2013 ਮਾਡਲ, 1.6 SX model ਹੈ ਇਹ।
ਅੱਛਾ ਜੀ,
ਕੰਡੀਸ਼ਨ ਦੀ ਗੱਲ ਕਰੀਏ ਤਾਂ ਸਾਫ ਸੁਥਰੀ ਹੈ, ਨਾਨ ਐਕਸੀਡੈਂਟਲ ਹੈ।
ਨਾਨ ਐਕਸੀਡੈਂਟ।
ਹਲਕੀ ਫੁਲਕੀ ਪੇਂਟ ਸ਼ੇਂਟ ਹੈਗੀ ਹੈ।
ਠੀਕ ਆ ਬਾਈ,
ਥਰਡ ਓਨਰ ਕਾਰ ਹੈ ਤੇ ਰੇਟ ਵੀ ਇਹਦਾ ਸਵਿਫਟ ਨਾਲੋਂ ਵੀ ਘੱਟ ਰਹਿਣ ਵਾਲਾ ਹੈ।
ਸਵਿਫਟ ਨਾਲੋਂ ਵੀ ਘੱਟ ਰੇਟ 'ਚ Verna ਮਿਲ ਜੂਗੀ।
ਹਾਂ, Verna ਮਿਲ ਜੇਗੀ। ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਬ੍ਰੈਂਡ ਨਿਊ ਟਾਇਰ ਨੇ, ਸਾਫ ਸੁਥਰੀ ਹੈ, ਕੋਈ ਗੱਡੀ 'ਚ ਗਲਾਵਟ ਨਹੀਂ ਹੈ।
ਲੈ ਬਾਈ, ਲੈ ਬਾਈ, ਟਾਇਰਾਂ ਤੇ ਮਾਰ ਦੇ ਕਰਾਂ ਨਿਗਾ ਵੀ ਬ੍ਰਾਂਡ ਨਿਊ, ਆਪਾਂ ਕਹਿ ਲਈਏ ਨਵੇਂ ਟਾਇਰ ਪਏ ਨੇ ਜਮਾ।
ਥਰਡ ਓਨਰ ਕਾਰ ਹੈ। ਇਹ ਆਪਾਂ ਦੁਬਾਰਾ ਫਿਰ ਵੀ ਦੱਸ ਦਿੰਦੇ ਆ, ਪਰ ਜਿਸ ਰੇਟ 'ਚ ਆਪਾਂ ਦੇਵਾਂਗੇ ਇਸ 'ਚ 6 ਓਨਰ ਵੀ ਕਾਰ ਨਹੀਂ ਮਿਲਣੀ।
ਅੱਛਾ ਬਾਈ, ਜੇ ਆਪਾਂ ਕਹਿ ਲਈਏ 6 ਓਨਰ ਕਾਰ, ਉਹ ਵੀ ਆਹ ਰੇਟ 'ਚ ਮਿਲਦੀ ਨਹੀਂ ਹੈਗੀ।
ਇਹ ਨਾ ਨਾ ਨਹੀਂ ਮਿਲੂਗਾ। ਆਪਾਂ ਥਰਡ ਓਨਰ ਹੈ ਕਾਰ, ਦੱਸ ਕੇ ਦੇ ਰਹੇ ਹਾਂ, ਕੋਈ ਗੁੰਮਰਾਹ ਵਾਲੀ ਗੱਲ ਨਹੀਂ ਹੈ। ਤੇ ਪ੍ਰਾਈਜ਼ ਵੀ ਬੜਾ ਸਵਿਫਟ ਨਾਲੋਂ ਵੀ ਘੱਟ ਰਹਿਣ ਵਾਲਾ ਹੈ।
ਠੀਕ ਹੈ, ਠੀਕ ਹੈ। ਲਓ ਬਈ ਮਿੱਤਰੋ, ਜਿਹੜੀ ਗੱਲ ਹੁੰਦੀ ਹੈ, ਜਿਹੜੀ ਚੀਜ਼ ਪੇਂਟ ਆ ਬਾਈ ਹੋਰੀ ਉਹਨੂੰ ਪੇਂਟ ਕਹਿ ਕੇ ਦਿੰਦੇ ਨੇ, ਜਿਹੜੀ ਪੇਂਟ ਨਹੀਂ ਹੈਗੀ ਉਹਨੂੰ ਪੇਂਟ ਨਹੀਂ ਕਹਿੰਦੇ ਹੈਗੇ। ਜਿਹੜੀ ਚੀਜ਼ ਆਪਾਂ ਕਹਿ ਲਈਏ ਸੱਚਾਈ ਤੇ ਕੰਮ ਕਰਦੇ ਨੇ ਤੇ ਜਾਇਜ਼ ਰੇਟਾਂ ਤੇ ਕੰਮ ਕਰਦੇ ਨੇ। ਪੂਰੇ ਪੰਜਾਬ 'ਚ ਤੁਸੀਂ ਟਰਾਈ ਕਰ ਲਿਓ, ਫੇਰ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰਿਓ।
ਤੇ ਇੰਜਨ ਗੇਅਰ ਦੀ ਇਸ ਗੱਡੀ ਦੀ ਵੀ ਆਪਣੀ ਗਾਰੰਟੀ ਹੋਊਗੀ।
ਅੱਛਾ ਬਾਈ,
ਇਹ ਗੱਡੀ ਦਾ ਪ੍ਰਾਈਜ਼ ਆਪਾਂ ਵੀਡੀਓ 'ਚ ਬੋਲ ਦਿੰਦੇ ਆ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਅੱਛਾ ਬਾਈ,
ਇਹ ਗੱਡੀ ਆਪਾਂ 13 ਮਾਡਲ, ਡਿਟੇਲ ਦੁਬਾਰਾ ਦੱਸ ਦਿੰਦੇ ਆ, 13 ਮਾਡਲ, ਡਬਲ ਏਅਰ ਬੈਗ ਵਾਲੀ Verna, third owner, engine gear ਦੀ ਓਕੇ, ਗੱਡੀ ਦੇ ਦਿਆਂਗੇ ਆਪਾਂ 2,25,000 ਦੀ।
ਹਾਂਜੀ, 2,25,000 ਦੀ Verna ਗੱਡੀ।
11 ਮਾਡਲ ਸਵਿਫਟ ਮਿਲੇਗੀ ਇਹ ਰੇਟ 'ਚ, ਜਿਸ ਰੇਟ 'ਚ ਆਪਾਂ 13 ਮਾਡਲ Verna ਦੇ ਰਹੇ ਹਾਂ।
ਹਾਂ ਬਾਈ, ਸਹੀ ਗੱਲ ਆ ਵੀ ਸਵਿਫਟ ਤੋਂ ਵੀ ਥੱਲੇ ਆ ਗਈ ਬਾਈ। ਸਵਿਫਟ ਵੀ ਆਪਾਂ ਲੈਣ ਜਾਵਾਂ 3.5 ਲੱਖ ਦੀ ਸਵਿਫਟ ਮਿਲਦੀ ਆ।
ਹਾਂ, ਸਾਰੇ ਫੀਚਰ ਜਿੰਨੇ ਏਸੀ ਵਰਕਿੰਗ, ਉਹ ਕੋਈ ਇਹੀ ਜਿਹਾ ਫੀਚਰ ਨਹੀਂ ਹੈ ਜਿਹੜਾ ਚੱਲਦਾ ਨਹੀਂ।
ਅੱਛਾ ਜੀ, ਲੈ ਬਈ ਕਿਹੜਾ ਅੰਦਰੋਂ ਦਿਖਾ ਦੇ ਆ ਜਾ ਕੇ ਨਾ, ਅੰਦਰ ਦੀ ਆਪਾਂ ਦੇਖ ਲਈਏ।
ਸੀਟ ਕਵਰਾਂ ਤੋਂ ਲੈ ਕੇ ਸਭ ਓਕੇ ਦੀ ਰਿਪੋਰਟ ਹੈ।
ਲਓ ਬਾਈ, ਸੀਟ ਕਵਰ ਵੀ ਨਵੇਂ ਚੜੇ ਹੋਏ ਨੇ ਜਮਾ, ਸੀਟ ਕਵਰਾਂ ਤੇ ਵੀ ਕੋਈ ਆ ਦੇਖੋ, ਸਾਰੀ ਜਮਾ ਸਾਫ਼ ਗੱਡੀ ਪਈ ਹੈਗੀ ਤੇ ਦੇਖ ਸਕਦੇ ਹੋ ਤੁਸੀਂ। ਤੇ ਬਈ ਕੁਲਦੀਪ ਯਾਰ, ਆਪਾਂ ਇੰਨੇ ਜਾਇਜ਼ ਰੇਟ ਕਿਵੇਂ ਉਹ ਕਰੀ ਜਾਂਦੇ ਵੀ ਆਪਾਂ ਮਾਰਕੀਟ ਰੇਟ ਕਰਾਂ ਵੀ?
ਜੇ ਆਪਾਂ ਗੱਡੀ ਐਕਸਚੇਂਜ 'ਚ ਲਈ ਸੀ ਇਹ, ਆਪਾਂ ਐਕਸਚੇਂਜ ਵਾਲੀ ਗੱਡੀ ਤੋਂ ਕੋਈ ਪ੍ਰੋਫਿਟ ਨਹੀਂ ਲੈਂਦੇ। ਜੋ ਆਪਾਂ ਗੱਡੀ ਦੇਤੀ, ਆਪਾਂ ਪ੍ਰੋਫਿਟ ਉਹ ਤੋਂ ਲੈ ਲਿਆ।
ਅੱਛਾ ਬਾਈ,
ਜਿੱਦਾਂ ਐਕਸਚੇਂਜ 'ਚ ਗੱਡੀ ਲਈ, ਆਪਾਂ ਉਦਾਂ ਹੀ ਦੇ ਦਾਂਗੇ।
ਬਸ ਉਹ ਲਾ ਲਓ ਵੀ ਉਹਦਾ ਸੇਬ ਵਾਲਾ ਕੰਮ ਕਰ ਦਿੰਦੇ ਆ।
ਹਾਂ, ਬਸ ਇਹ 6 ਵਾਲਾ ਹੈ, ਪੂਰੇ ਰੇਟ 'ਚ ਇੰਨੇ 'ਚ ਕੱਟੀ ਸੀ। ਪਰ ਜਿਸ ਨੂੰ ਆਪਾਂ ਗੱਡੀ ਜਿਸ ਵੀਰ ਨੂੰ ਦੇਵਾਂਗੇ, ਉਹਦਾ 1 ਰੁਪਿਆ ਵੀ ਨਹੀਂ ਲੱਗਦਾ, ਗਰੰਟੀ ਦੇ ਕੇ ਦੇਵਾਂਗੇ।
ਅੱਛਾ ਬਾਈ, ਵੀ ਰੁਪਈਏ ਵੀ ਨਹੀਂ ਲੱਗਦਾ, ਕੇਰਾਂ ਲੈ ਜੇ।
ਮੈਂ ਹਾਂ ਕੇਰਾਂ ਲੈ ਕੇ ਤੇਲ ਪਾਉਣਾ, ਸਰਵਿਸ ਤੱਕ ਹੋਈ ਹੈ ਗੱਡੀ ਦੀ।
ਅੱਛਾ, ਸਰਵਿਸ ਵੀ ਓਕੇ ਹੈਗੀ।
ਇਹ ਮੈਂ ਕਹਿੰਦਾ ਏਸੀ ਵਗੈਰਾ, ਕੰਪਰੈਸਰ ਨਵਾਂ ਲੱਗਿਆ, ਕੋਈ ਕਮੀ ਨਹੀਂ ਅੱਜ ਗੱਡੀ 'ਚ। ਸਾਰੀਆਂ ਕਮੀਆਂ ਕਢਾ ਕੇ ਆਪਾਂ ਕੋਈ ਕਸਟਮਰ ਨਾਲ, ਕਿਸੇ ਭਰਾ ਨਾਲ ਆਪਾਂ ਧੋਖਾ ਕਰਦੇ ਨਹੀਂ, ਆਪਾਂ ਖੁਦ ਲਾਸ ਖਾ ਕੇ ਗੱਡੀ ਦੇ ਰਹੇ ਹਾਂ 2.25 ਲੱਖ ਰੁਪਏ ਦੀ।
ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ Breeza ਦੀ, Breeza ਅੱਜ ਦੇ ਟਾਈਮ ਦੇ ਵਿੱਚ ਜਿਵੇਂ Verna ਚੱਲਦੀ ਆ, Verna ਦੇ ਮੁਕਾਬਲੇ Breeza ਚੱਲਦੀ ਆ, ਪੂਰੀ ਟ੍ਰੈਂਡਿੰਗ 'ਚ ਚੱਲ ਰਹੀ ਆ,
ਹਾਂ, ਫੁੱਲ Tranding car ਹੈ, ਵਧੀਆ ਫੈਮਿਲੀ ਕਾਰ ਹੈ, ਵੱਡੀ ਗੱਡੀ ਹੈ, ਘੱਟ ਪੈਸਿਆਂ 'ਚ, ਸਾਰੇ ਫੀਚਰ ਨੇ, ਡਬਲ ਏਅਰ ਬੈਗ, ਇਹ ਟੌਪ ਵਾਲਾ ਮਾਡਲ ਹੈ, 2017 ZDI।
ਘੱਟ ਪੈਸਿਆਂ 'ਚ। 2017 model ਆ ਗਈ, ZDI।
ZDI variant ਹੈ। ਹਾਂ, ਤੇ ਟਾਇਰਾਂ ਵਗੈਰਾ ਕੰਡੀਸ਼ਨ ਦੀ ਗੱਲ ਕਰੀਏ ਤਾਂ ਇਹ ਵੀ ਗੱਡੀ ਲਗਭਗ ਆਲ ਓਰੀਜਨਲ ਪੇਂਟ ਦੀ ਹੈ, ਦੋ ਬੰਪਰ ਪੇਂਟ ਨੇ, ਇੱਕ ਅੱਧਾ ਪੀਸ ਹੋਰ ਮੰਨ ਲਓ ਪੂਰੀ ਗੱਡੀ 'ਚ, ਜੋ ਸਾਡੀ ਨਿਗਾਹ 'ਚ ਵੀ ਹੈ ਨਹੀਂ, ਪਤਾ ਨਹੀਂ ਸਾਨੂੰ।
ਠੀਕ, ਠੀਕ ਹੈ ਬਾਈ। ਅੱਛਾ ਬਾਈ, ਠੀਕ ਹੈ, ਠੀਕ ਹੈ।
ਹਾਂ, ਸ਼ੀਸ਼ਿਆਂ ਤੋਂ ਲੈ ਕੇ A to Z ਸ਼ੀਸ਼ੇ ਗੱਡੀ ਦੇ ਨਾਲ ਦੇ ਨੇ।
ਚਲੋ ਆਪਾਂ ਵੀ ਬਸ
74,000 ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ।
ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ।
1000 ਚੱਲੀ ਹੋਈ ਹੈ।
ਠੀਕ ਹੈ ਬਾਈ।
ਗੱਡੀ ਦੀ ਕਿਸਾਨ ਕਾਰ ਪੁਆਇੰਟ ਵੱਲੋਂ 6 ਮਹੀਨੇ ਦੀ ਗਾਰੰਟੀ ਰਹੇਗੀ, 6 ਮਹੀਨੇ ਦੀ ਫੁੱਲ ਗਾਰੰਟੀ ਰਹੂਗੀ ਇੰਜਨ ਗੇਅਰ ਦੀ।
6 ਮਹੀਨੇ ਦੀ ਗਾਰੰਟੀ ਤੁਹਾਡੇ ਵੱਲੋਂ ਆ। ਅੱਛਾ ਬਾਈ।
ਹਾਂ,
ਤੇ ਬਾਈ ਗਾਰੰਟੀ ਦੇ ਵਿੱਚ ਆਪਣੀ ਦੇ ਵਿੱਚ ਕੀ ਕੀ ਹੁੰਦਾ? ਇੱਕ ਤਾਂ ਇੰਜਣ ਆ ਜਾਂਦਾ।
ਇੰਜਨ ਨੂੰ ਕੋਈ ਦਿੱਕਤ ਆ ਜੇ, ਦੇਖੋ ਪਾਣੀ ਕਣੀਓ ਰੇਡੀਏਟਰ ਬੰਦਾ ਪਾਣੀ ਨਾਲ ਚੈੱਕ ਕਰੇ, ਉਹ ਗਰਮ ਕਰ ਲਿਆ, ਉਹਦੀ ਸਾਡੀ ਗਾਰੰਟੀ ਨਹੀਂ।
ਹਾਂਜੀ, ਉਹਦੀ ਗਾਰੰਟੀ ਨੇ।
ਰੇਡੀਏਟਰ ਲੀਕ ਨਾ ਹੋਵੇ, ਇੰਜਨ ਗਰਮ ਹੀਟ ਹੋ ਜੇ ਤਾਂ ਸਾਡੀ ਗਾਰੰਟੀ ਹੈ।
ਹਾਂਜੀ। ਅੱਛਾ ਬਾਈ,
ਗੇਅਰ ਨੂੰ ਪ੍ਰੋਬਲਮ ਆ ਜੇ, ਕੋਈ ਕਲੱਚ ਪਲੇਟ ਨੂੰ ਖਰਾਬ ਹੋਵੇ ਤਾਂ ਸਾਡੀ ਗਾਰੰਟੀ ਹੈ।
ਠੀਕ। ਆਪਾਂ ਕਹਿ ਲਈਏ ਵੀ ਜਿਹੜੀ ਸਹੂਲਤ ਆਪਾਂ ਨੂੰ ਕੰਪਨੀ ਦਿੰਦੀ ਆ, ਉਹ ਆਪਾਂ ਵੀ ਦਿੰਨੇ ਆ ਆਪਾਂ ਆਪਦੇ ਕਸਟਮਰ ਨੂੰ।
ਕੰਪਨੀ ਉਸ ਤੋਂ ਵੱਧ ਦੇਵਾਂਗੇ ਜੀ। ਹਾਂ, ਉਹ ਤੋਂ ਵੱਧ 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 ਕਰਕੇ ਦੇਵਾਂਗੇ ਉਦੋਂ ਵੀ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਜੇ ਆਪਾਂ ਅੰਦਰੋਂ ਇੰਟੀਰੀਅਰ ਦੀ ਗੱਲ ਕਰੀਏ ਇਹਦਾ, ਆਇਆ ਬਾਈ ਕਰਾਂ ਇੰਟੀਰੀਅਰ ਦਿਖਾ ਦੇ।
ਮੈਂ ਕਿਹਾ ਚੈੱਕ ਕਰਵਾ ਦਿਓ ਇੱਕ ਵਾਰੀ ਤੁਸੀਂ ਇੰਟੀਰੀਅਰ ਵਾਜ, ਬਿਲਕੁਲ ਸਾਫ ਸੁਥਰੀ ਬ੍ਰਾਂਡ ਨਿਊ ਕਾਰ ਹੈ।
ਆਇਆ ਬਾਈ ਕਰਾਂ, ਦੇਖੋ ਇਹਦਾ ਚਮਕ ਰਹੀ ਹੈਗੀ ਪੂਰੀ ਗੱਡੀ, ਤੇ ਦੇਖ ਸਕਦੇ ਹੋ ਤੁਸੀਂ ਐਨ ਪੂਰਾ ਜਿਵੇਂ ਨਵੀਂ ਵਰਗੀ ਗੱਡੀ ਪਈ ਹੈ ਜਮਾ। ਤੇ ਲਓ ਬਾਈ, ਤੇ ਬਾਈ ਕੁਲਦੀਪ, ਆਪਾਂ ਜਿਵੇਂ ਹੁਣ ਪਹਿਲਾਂ ਹੀ ਕਿਹਾ ਵੀ ਫੈਮਿਲੀ ਕਾਰ ਆ ਗਈ, ਤੇ ਇਹਦੇ ਰੇਟ ਆਪਾਂ ਬਾਈ ਵੀਡੀਓ 'ਚ ਕਰਨਾ ਕਿ ਫੋਨ ਤੇ ਕਰਾਂਗੇ?
ਇਹਦਾ ਵੀ ਆਪਾਂ ਰੇਟ ਵੀਡੀਓ 'ਚ ਕਰਦੇ ਹਾਂ, ਇਹਦਾ ਵੀ ਪੂਰਾ ਜਿਵੇਂ ਕਹਿੰਦੇ ਨੇ ਚੈਲੰਜ ਵਾਲਾ ਰੇਟ ਹੀ ਰਹਿਣਾ ਹੈ। 2017 ZDI 5,45,000 ਦੀ ਗੱਡੀ ਦੇ ਦਾਂਗੇ ਵਿਦ NOC। ਕੋਈ 45,000 ਦੀ NOC 17 model, ਇੰਨੇ ਚ ਸਵਿਫਟ ਮਿਲੇਗੀ VDI Punjab number ਦੀ।
5,45,000 ਵਿਦ NOC। ਸਹੀ ਗੱਲ ਆ ਗਈ ਬਾਈ।
ਜਿਸ ਵੀਰ ਨੇ ਘਰੇ ਰੱਖਣੀ ਹੈ, ਇਸੇ ਨੰਬਰ 'ਚ ਟ੍ਰਾਂਸਫਰ ਹੋ ਜਾਏਗੀ, ਇਹਨੂੰ ਪੰਜਾਬ ਨੰਬਰ ਲਾਉਣ ਦੀ ਕੋਈ ਲੋੜ ਨਹੀਂ।
ਅੱਛਾ ਬਾਈ,
ਉਹ ਆਪਾਂ 5.5 ਲੱਖ ਰੁਪਏ 'ਚ ਅਗਲੇ ਦੇ ਨਾਂ ਕਰਾ ਕੇ ਦੇ ਦਾਂਗੇ, ਪਾਰਟੀ ਜਿੱਥੇ ਦੀ ਵੀ ਹੋਵੇ ਪੂਰੇ ਪੰਜਾਬ 'ਚੋਂ।
ਠੀਕ ਆ, ਠੀਕ ਹੈ, ਕਿਤੋਂ ਮਰਜ਼ੀ ਹੋਵੇ ਬੰਦਾ।
ਹਾਂ, ਨੰਬਰ ਚੇਂਜ ਕਰਾਉਣਾ ਤਾਂ ਆਪਾਂ NOC ਦੇਵਾਂਗੇ, ਜਿੱਥੋਂ ਦਾ ਵੀ ਬੰਦ ਕਿਸੇ ਵੀ ਪੂਰੇ ਪੰਜਾਬ 'ਚੋਂ ਕਿਸੇ ਡਿਸਟ੍ਰਿਕਟ ਦਾ ਹੋਵੇ, ਉਹਨੂੰ ਆਪਾਂ ਉੱਥੋਂ ਦੀ NOC ਕਰਵਾ ਕੇ ਦੇ ਦਾਂਗੇ, ਨੰਬਰ ਅਗਲਾ ਖੁਦ ਲਵਾ ਸਕਦਾ।
ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ ਬਾਈ,
ਤੇ ਆਪਣੇ ਕੋਲੇ ਲੋਨ ਦੀ ਫੈਸਿਲਿਟੀ ਵੀ ਹੈ।
ਠੀਕ ਆ, ਠੀਕ ਹੈ, ਠੀਕ ਹੈ। ਆ ਜਾ ਬਾਈ ਤੇਰਾ ਆਪਾਂ ਆ ਜੀ।
ਪਾਰਟੀ ਦਾ ਸਿਬਲ ਸਕੋਰ ਓਕੇ ਹੋਣਾ ਚਾਹੀਦਾ ਵੀ ਹਰ ਇੱਕ ਗੱਡੀ ਤੇ ਆਪਣੇ ਕੋਲੇ ਫੁੱਲ ਫੈਸਿਲਿਟੀ ਹੈ ਲੋਨ ਦੀ, ਤੇ ਨਾਲ ਇੰਟਰਸਟ ਵੀ ਬਹੁਤ ਘੱਟ।
ਹਾਂਜੀ। ਅੱਛਾ
ਉਹ ਨਹੀਂ ਹੈ ਵੀ ਲੋਨ ਕਰਵਾ ਤਿਆ ਵੀ 15% ਲਵਾ ਤਿਆ, 18 ਲਵਾ ਤਿਆ, ਬਿਲਕੁਲ ਜਾਇਜ਼ ਜਾਇਜ਼ ਇੰਟਰਸਟ ਤੇ ਹੋਊਗਾ।
ਅੱਛਾ ਬਾਈ, ਬਿਲਕੁਲ ਜਾਇਜ਼ ਇੰਟਰਸਟ ਤੇ, ਆਸਾਨ ਕਿਸ਼ਤਾਂ ਕਹਿ ਲਈਏ ਆਪਾਂ।
ਹਾਂ, ਉਹ ਕੋਈ ਆਸਾਨ, ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ ਬਾਈ।
ਆਪਾਂ ਥੋੜੇ ਪੈਸੇ 'ਚ ਕੋਈ ਅਲੱਗ-ਅਲੱਗ ਗੱਡੀਆਂ ਤੇ ਕੋਈ ਲੱਖ 'ਚ ਜਿੱਦਾਂ Breeza ਹੈ ਤੇ ਲੱਖ ਰੁਪਏ ਤੋਂ ਆਪਾਂ ਬਾਕੀ ਲੋਨ ਕਰਵਾ ਦਿਆਂਗੇ।
ਹਾਂਜੀ। ਅੱਛਾ ਬਾਈ, ਦੋ ਡਾਊਨ ਪੇਮੈਂਟ ਲੱਖ ਰੁਪਇਆ ਭਰ ਕੇ ਬਾਕੀ ਸਾਰੇ ਪੈਸੇ।
ਹਾਂ, ਡਾਊਨ ਪੇਮੈਂਟ ਲੱਖ ਰੁਪਏ ਚਾਹੀਦੇ, ਜਿਵੇਂ Scorpio 'ਚ 2 ਲੱਖ ਰੁਪਏ ਚਾਹੀਦਾ।
ਅੱਛਾ ਬਾਈ, ਠੀਕ ਹੈ,
ਹਾਂ, ਜਿਵੇਂ Verna ਹੈ, ਇਹ 'ਚ ਵੀ ਲੱਖ ਰੁਪਏ ਚਾਹੀਦਾ, ਲੱਖ ਸਵਾ ਲੱਖ ਇੱਦਾਂ ਵੀ ਜ਼ਿਆਦਾਤਰ ਲੱਖ ਰੁਪਏ ਦੇ ਅੰਡਰ ਆਪਾਂ ਕੰਮ ਸਾਰ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਅੱਛਾ ਬਾਈ, ਠੀਕ ਹੈ। ਤੇ ਬਾਈ ਜੇ ਆਪਾਂ ਸਵਿਫਟ ਦੀ ਗੱਲ ਕਰੀਏ, ਆਪਣੀ ਸਵਿਫਟ ਰਹੇਗੀ, ਤੇ ਸਵਿਫਟ ਦੀ ਆਪਾਂ ਸਾਫ ਸਵਿਫਟ ਵੀ ਪਈ ਹੈ ਨਾ ਬਾਈ,
ਸਵਿਫਟ ਇਹ 2012 ਮਾਡਲ VXI ਹੈ, ਪੈਟਰੋਲ ਦੀ ਕਾਰ,
2012 ਮਾਡਲ ਆ ਬਾਈ। ਯਾਰ ਸਾਫ ਗੱਡੀ ਬਹੁਤ ਪਈ ਆ ਨਾ,
ਸਾਰੇ ਸ਼ੀਸ਼ੇ ਨਾਲ ਦੇ, ਕੰਪਨੀ ਰਿਕਾਰਡ ਨਾਲ 60,000 ਚੱਲੀ,
ਕੰਪਨੀ ਰਿਕਾਰਡ ਨਾਲ ਕੁੱਲ 60,000।
ਕੁੱਲ 60,000 ਚੱਲੀ ਹੈ। 1 ਕਿਲੋਮੀਟਰ ਵੀ ਮੀਟਰ ਬੈਕ ਹੋਇਆ ਤਾਂ ਆਪਾਂ ਡਬਲ ਪੈਸੇ ਦੇਵਾਂਗੇ।
ਅੱਛਾ ਬਾਈ, ਜ਼ਿੰਮੇਵਾਰੀ ਵਾਲਾ ਕੰਮ ਆ।
ਕੋਈ ਸ਼ੀਸ਼ਾ, ਹਾਂ, ਕੋਈ ਸ਼ੀਸ਼ਾ ਚੇਂਜ ਨਹੀਂ ਗੱਡੀ ਦਾ, 12 ਮਾਡਲ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ, 60,000 ਚੱਲੀ ਹੈ, ਦੋ ਹੀ ਬੰਪਰ ਪੇਂਟ ਨੇ, ਇਹ ਵੀ ਗੱਡੀ ਆਲ ਓਰੀਜਨਲ ਹੈ।
ਠੀਕ ਹੈ, ਕੀ ਬਾਤ ਹੈ। ਇਹ ਵੀ ਗੱਡੀ ਆਲ ਓਰੀਜਨਲ ਆ ਗਈ।
ਆਪਣੇ ਕੋਲੇ 90% ਗੱਡੀਆਂ ਓਰੀਜਨਲ ਪੇਂਟ ਦੀ ਮਿਲਣਗੀਆਂ, ਜਿਹਦਾ ਕੋਈ ਇੱਕ ਪਾਰਟਸ ਪੇਂਟ, ਕਿਸੇ ਦਾ ਦੋ ਪੀਸ ਪੇਂਟ।
ਅੱਛਾ, ਠੀਕ ਹੈ। ਆਪਾਂ ਮਤਲਬ ਕਹਿ ਦਈਏ ਵੀ ਆਪਾਂ, ਠੀਕ ਹੈ,
ਆਪਣੇ ਕੋਲ ਸਾਈਡਾਂ ਪੇਂਟ ਵਾਲੀ ਕੋਈ ਕਾਰ ਨਹੀਂ ਮਿਲਦੀ। Verna ਵੀ ਆਪਾਂ ਕੱਟੀ ਹੈ ਤਾਂ ਕਰਕੇ ਪੇਂਟ ਸ਼ੇਂਟ ਹੈ। ਜੋ ਆਪਾਂ ਖਰੀਦਦੇ ਹਾਂ, ਆਪਣਾ ਪਰਚੇਜ ਕੀਤਾ ਹੋਇਆ ਮਾਲ ਹੈ, ਉਹ ਆਲ ਓਰੀਜਨਲ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। 6 ਮਹੀਨੇ ਦੀ, 6 ਮਹੀਨੇ ਦੀ ਇਹਦੀ ਵੀ ਗੱਲ, ਠੀਕ ਹੈ, ਫੁੱਲ ਇੰਸ਼ੋਰੈਂਸ।
ਹਾਂ, ਫੁੱਲ ਗੱਡੀ ਵੀ ਗਾਰੰਟੀ ਹੋਊਗੀ, ਇਹਦੀ ਵੀ ਗਾਰੰਟੀ ਹੋਊਗੀ, ਫੁੱਲ ਇੰਸ਼ੋਰੈਂਸ ਹੈ ਗੱਡੀ ਦਾ। ਹਾਂ, ਇਹ 'ਤੇ ਵੀ ਲੋਨ ਫੈਸਿਲਿਟੀ ਹੈਗੀ ਹੈ।
ਅੱਛਾ ਬਈ,
ਹਾਂ, ਪਾਰਟੀ ਦਾ ਸਕੋਰ, ਸਿਬਲ ਸਕੋਰ ਓਕੇ ਹੋਵੇ, 1.5 ਲੱਖ ਦਾ ਲੋਨ ਇਸ ਤੇ ਵੀ ਹੋ ਜਾਏਗਾ ਗੱਡੀ ਤੇ।
ਲੱਖ। ਅੱਛਾ ਬਈ, ਤੇ ਠੀਕ ਹੈ ਬਾਈ।
ਹਾਂ, 1.5 ਲੱਖ ਰੁਪਏ ਤੱਕ ਕਰਾ ਦਾਂਗੇ, ਪਾਰਟੀ ਦਾ ਸਿਬਲ ਸਹੀ ਹੋਵੇ।
ਤੇ ਬਈ ਜੇ ਆਪਾਂ ਇਹਨੂੰ ਅੰਦਰ ਦੀ ਗੱਲ ਕਰੀਏ, ਅੰਦਰੋਂ ਗੱਡੀ ਕਿਵੇਂ ਹੈਗੀ ਇਹ?
ਆਂਟੀ ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ ਹੈ, ਤੁਸੀਂ ਚੈੱਕ ਕਰੋ ਇੱਕ ਵਾਰੀ।
ਆ ਜਾ ਬਾਈ ਕਰਾਂ, ਲੈ ਬਈ ਕਰਾਂ ਇੰਟੀਰੀਅਰ ਇਹਦਾ ਵੀ ਜਿਵੇਂ ਆਪਾਂ ਕਹਿ ਲਈਏ ਵੀ 2025 ਮਾਡਲ ਹੋਵੇ ਨਾ, ਐ ਗੱਡੀ ਚਮਕ ਰਹੀ ਹੈਗੀ ਅੰਦਰੋਂ। ਹੈਗਾ ਮਾਡਲ 2012 ਤੇ ਮਾਤ ਇਹ 25 ਨੂੰ ਪਾਉਂਦਾਗਾ। ਤੇ ਆਹ ਦੇਖ ਸਕਦੇ ਹੋ ਬਈ ਇੰਨੀ ਤੱਕ ਬਈ ਯਾਰ ਆਪਾਂ ਕਹਿ ਲਈਏ ਕੁਲਦੀਪ, ਜਿਵੇਂ ਅਕਸਰ ਹੀ ਆਪਾਂ ਵੀਡੀਓ ਦੇਖਦੇ ਰਹਿੰਦੇ ਹੈਗੇ ਵੀ ਗੱਡੀਆਂ ਪੇਂਟ ਹੋਈਆਂ ਮਿਲਦੀਆਂ ਨੇ ਜਾਂ ਲੋਕ ਵੀਡੀਓ ਪਾਉਂਦੇ ਨੇ ਬਈ ਸਾਡੇ ਨਾਲ ਠੱਗੀ ਹੋ ਗਈ ਉਹ ਚੀਜ਼, ਤੇ ਬਈ ਆਪਾਂ ਇੰਨਾ ਸਾਫ ਸੁਥਰਾ ਕੰਮ ਕਰਦੇ ਆਂਗੇ ਤੇ ਲੋਕਾਂ ਦਾ ਰਿਸਪੌਂਸ ਕਿਵੇਂ ਰਹਿੰਦਾ ਹੈਗਾ?
ਰਿਸਪੌਂਸ ਬਹੁਤ ਵਧੀਆ ਹੈ ਆਪਣਾ, ਪਰ ਡੇ ਇੱਕ ਗੱਡੀ ਵੇਚੀ ਜਾਂਦੇ ਹਾਂ।
ਅੱਛਾ ਬਈ, ਪਰ ਡੇ 2 1 2 1।
ਹਾਂ, ਵਧੀਆ ਕਸਟਮਰ, ਇੱਕ ਗੱਡੀ ਇੱਕ ਇੱਕ ਗੱਡੀ ਵੇਚੀ ਜਾਂਦੇ ਹਾਂ।
ਠੀਕ ਆ ਬਾਈ।
ਆਪਣੇ ਜਿੰਨੇ ਕਸਟਮਰ ਨੇ ਸੈਟਿਸਫਾਈ ਵਾਲੀ ਨੇ, ਬਾਕੀ ਵੀਡੀਓ ਵੀ ਦੇਖਣਗੇ, ਕਮੈਂਟ ਆ ਜਾਣਗੇ, ਆਪੇ ਪਤਾ ਲੱਗ ਜਾਏਗਾ।
ਅੱਛਾ ਬਾਈ, ਠੀਕ ਆ। ਇਹ ਵੀ ਆਪਾਂ ਕਹਿ ਲਈਏ ਐਵਰੇਜ ਆਪਣੀ ਆਫ ਸੀਜ਼ਨ 'ਚ ਪੈ ਰਹੀ ਹੈ 1 2 ਦੀ, ਹਨਾ ਬਾਈ?
ਹਾਂ, ਪੈ ਰਹੀ ਹੈ, ਪੈ ਰਹੀ ਹੈ ਜੀ।
ਤੇ ਜੇ ਆਪਾਂ ਜਿਵੇਂ ਹੁਣ ਮੈਂ ਤਾਂ ਆਉਂਦਾ ਹੀ ਰਹਿਣਾ, ਚਲੋ ਬਾਈ ਜਿਵੇਂ ਹੁਣ ਚੱਲਦਾ ਸੀਜ਼ਨ ਹੁੰਦਾ ਉਹ ਤਾਂ ਆਪਾਂ ਕਹਿ ਲਈਏ ਹੈਂਡਲ ਨਹੀਂ ਹੁੰਦੇ ਆਪਾਂ ਤੋਂ ਕਸਟਮਰ।
ਹਾਂ, ਵਾਧੂ, ਹਾਂ, ਵਾਧੂ ਜੀ। ਆਪਣੇ ਤੋਂ ਗੱਡੀਆਂ ਪੂਰੀਆਂ ਨਹੀਂ ਹੁੰਦੀਆਂ, ਆਪਣੇ ਕੋਲੇ ਸਿਲੈਕਟਡ ਪੀਸ ਹੀ ਹੁੰਦੇ ਨੇ ਸਾਰੇ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਹਾਂਜੀ, ਠੀਕ ਹੈ, ਠੀਕ ਹੈ।
ਅੱਛਾ ਬਾਈ।
ਤੇ ਬਈ ਕੁਲਦੀਪ, ਆਪਾਂ ਗੱਡੀਆਂ ਤਾਂ ਦਿਖਾ ਦੀਆਂ, ਤੇ ਪਹੁੰਚਣਾ ਕਿੱਥੇ ਪਊਗਾ ਗੱਡੀਆਂ ਲੈਣ ਵਾਸਤੇ? ਆਪਾਂ ਪਾਤੜਾਂ ਦੀ ਲੋਕੇਸ਼ਨ ਤਾਂ ਜਿਵੇਂ ਪਹਿਲਾਂ ਹੀ ਦੱਸਤੀ।
ਲੈਣ ਵਾਸਤੇ ਪਾਤੜਾਂ ਦੀ, ਹਾਂ, ਸਭ ਨੂੰ ਪਤਾ ਹੈ। ਦੇਖੋ ਜੀ, ਪਾਤੜਾਂ ਦਾ ਕਾਰ ਬਾਜ਼ਾਰ
ਹਾਂ, Patran car bazar ਆਪਾਂ ਕਹਿੰਦੇ ਸਾਰੇ ਪੰਜਾਬ ਛੱਡੋ ਇੰਡੀਆ 'ਚ ਮਸ਼ਹੂਰ ਆ।
ਇੰਡੀਆ 'ਚ ਮਸ਼ਹੂਰ ਹੈ।
ਤੇ
ਤੇ ਚਲੋ ਦੇਖੋ, ਵਿੱਚ ਕਮੈਂਟ ਵਾਲੇ ਕਹਿ ਦਿੰਦੇ ਨੇ ਗੱਡੀ ਮਾੜੀ ਮਿਲ ਗਈ। ਦੇਖੋ, ਉਦੋਂ ਅੱਖਾਂ ਖੋਲ੍ਹ ਕੇ ਆਓ, ਨਾਲ ਭਰੋਸੇਯੋਗ ਬੰਦੇ ਹੀ ਆਉਂਦੇ ਨੇ, ਉਹੀ 50-50 ਹਜ਼ਾਰ ਰੁਪਏ ਸਾਡੇ ਤੋਂ ਲੈ ਜਾਂਦੇ ਨੇ।
ਠੀਕ ਹੈ।
ਨਹੀਂ ਨਹੀਂ ਜੀ, ਅਸੀਂ ਵੇਚਾਂਗੇ, ਸਾਨੂੰ ਦਿਓ 50,000 ਰੁਪਏ ਕਮਿਸ਼ਨ ਦਾ ਲਵਾਂਗੇ, ਅਸੀਂ ਗੱਡੀ ਵੇਚਣੀ ਹੈ, ਤੁਹਾਨੂੰ ਕੀ ਚੱਕਰ ਹੈ?
ਅੱਛਾ ਬਾਈ, ਠੀਕ ਹੈ।
ਦੇਖੋ, ਫਿਰ ਉੱਥੇ ਸਾਡਾ ਕੋਈ ਕਸੂਰ ਨਹੀਂ, ਅਸੀਂ ਗੱਡੀ ਵੇਚਣੀ ਹੈ।
ਹਾਂ, ਸਹੀ ਗੱਲ ਆ।
ਜੇ ਅਸੀਂ ਆਈ ਇੱਥੇ ਸਾਧ ਬਣ ਕੇ ਕੰਮ ਕਰਨ ਲੱਗੇ, ਵੇਚਦੇ ਹੋਣ ਹੀ ਨਹੀਂ ਦੇਣਾ, ਫਿਰ ਤੇ ਸਾਡਾ ਵੀ ਘਰ ਨਹੀਂ ਚੱਲਣਾ, ਸਾਡਾ ਵੀ ਕੰਮ ਨਹੀਂ ਵੀ ਤੂੰ।
ਹਾਂ, ਆਪਾਂ ਕਹਿ ਲਈ ਵੀ ਜਿਨ੍ਹਾਂ ਨੂੰ ਤੁਸੀਂ ਨਾਲ ਵਿਚੋਲੇ ਬਣਾ ਕੇ ਲੈ ਕੇ ਆਉਣੇ ਜਾਂ ਕਹਿੰਦੇ ਵੀ ਹਾਂ ਵੀ ਭਾਈ ਇਹ ਬੰਦੇ ਨੂੰ ਜਾਣਕਾਰੀ ਆ, ਉਹੀ ਬੰਦਾ ਤੁਹਾਨੂੰ ਰਗੜ ਜਾਂਦਾ।
ਹਾਂ, ਵੀ ਮੈਂ ਹਾਂ, ਤੁਸੀਂ ਪੂਰਾ ਪੂਰਾ ਕਾਰ ਬਾਜ਼ਾਰ ਘੁੰਮ ਕੇ ਕਾਰ ਲਓ, ਕੋਈ ਕਿਸੇ ਦਾ ਦਬਾਅ ਨਹੀਂ। ਪਰਸਨਲ ਨਿੱਜੀ ਬੰਦੇ ਆਉਂਦੇ ਨੇ, ਕੋਈ ਕਿਸੇ ਨੂੰ ਕਿਸੇ ਦੇ ਬਿਠਾ ਲੈਂਦਾ ਲਿਆ ਕੇ ਉੱਥੇ, ਕਾਰਾਂ ਮਹਿੰਗੀਆਂ ਦਵਾ ਕੇ ਲੈ ਜਾਂਦੇ ਨੇ।
ਠੀਕ ਹੈ,
ਦੇਖੋ, ਉੱਥੋਂ ਸਾਡੀ ਬਦਨਾਮੀ ਹੋਈ ਹੈ, ਕਾਰ ਮਾੜੀ ਨਹੀਂ ਕਾਰ ਬਾਜ਼ਾਰ 'ਚ।
ਠੀਕ ਹੈ। ਅੱਛਾ ਬਾਈ,
ਤੁਸੀਂ ਆਪ ਆਓ, ਜਿਸ ਡੀਲਰ ਵੀਰ ਤੋਂ ਕਾਰ ਲਵੋ ਤਾਂ ਲਿਖਾ ਕੇ ਲਓ ਵੀ ਕੰਡੀਸ਼ਨ ਵਾਈਜ਼ ਰਿਪੋਰਟ ਸਾਨੂੰ ਤੂੰ ਦੇ ਦੇ ਭਾਈ, ਜੇ ਇੱਦੂ ਕੋਈ 19 21 ਹੋ ਗਈ, ਅਸੀਂ ਇੱਥੇ ਰੌਲਾ ਕਰਨਾ ਆ ਕੇ।
ਹਾਂ, ਠੀਕ ਹੈ ਬਾਈ, ਠੀਕ ਹੈ। ਅੱਛਾ ਬਾਈ, ਠੀਕ ਹੈ।
ਹਾਂ, ਇੱਥੇ ਇਹ ਗੱਲ ਸੈਟੀਸਫਾਈ ਹੋ ਗਈ ਲਓ, ਅਗਲੇ ਨੂੰ ਕਹਿ ਕੇ ਲਓ ਜਦ ਪੈਸੇ ਲਾ ਰਹੇ ਹੋ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ,
ਜਦੋਂ ਨਾਲ ਵਾਲੇ ਤੇ ਛੱਡ ਦਿੰਦੇ, ਦੇਖੋ ਭਰਾਵੋ, ਤੁਹਾਨੂੰ ਪਤਾ ਅੱਜ ਨਾਲ ਵਾਲਾ ਤਾਂ ਵੱਢਣ ਵਾਲੀ ਤੁਰਿਆ, ਜਿੰਨੇ ਚੋਰ ਠੱਗ ਸਾਧ ਸਾਰੇ ਨਾਲ ਹੀ ਚਲੇ ਫਿਰਦੇ ਨੇ, ਕੋਈ ਪਤਾ ਨਹੀਂ ਲੱਗਦਾ, ਡਬਲ ਭੇਸ 'ਚ ਦੁਨੀਆ ਤੁਰੀ ਫਿਰਦੀ ਹੈ।
ਸਹੀ ਗੱਲ ਆ, ਸਹੀ ਗੱਲ। ਹਾਂ, ਨਾਲ ਹੀ ਚੱਲੇ ਫਿਰ, ਸਹੀ ਗੱਲ ਆ ਬਾਈ।
ਵੀ ਜਦੋਂ ਵੀ ਕੋਈ ਕਾਰ ਲੈਣੀ ਹੈ, ਤੁਸੀਂ ਆਪ ਆਓ ਤੇ ਅਗਲੇ ਤੋਂ ਲਿਖਾ ਕੇ ਲੈ ਕੇ ਜਾਓ।
ਠੀਕ ਹੈ, ਠੀਕ।
ਆਪਾਂ ਬਕਾਇਦਾ ਸਟਾਂਪ ਤੇ ਲਿਖ ਕੇ ਦੇ ਦਾਂਗੇ ਆਪਣੇ ਕੋਲ, ਮੈਂ ਤਾਂ ਆਪਾਂ ਸਟਾਂਪ ਤੇ ਵੀ ਲਿਖ ਕੇ ਦੇ ਦਾਂਗੇ ਆਪਣੀਆਂ ਗਰੰਟੀਆਂ।
ਅੱਛਾ ਬਾਈ, ਇੰਸਟਾਮ ਤੇ ਲਿਖ ਕੇ ਦਿਓਗੇ ਤੁਸੀਂ ਸਾਰਾ? ਠੀਕ ਹੈ। ਤੇ ਬਾਈ ਲੋਕੇਸ਼ਨ ਦੱਸਿਓ ਆਪਣੀ ਵੀ ਕਿੱਥੇ ਆਉਣਾ ਪਊਗਾ।
ਆਪਣੀ ਪਾਤੜਾਂ ਦੇ ਵਿੱਚ ਕਿਸਾਨ ਕਾਰ ਪੁਆਇੰਟ ਦੀ ਲੋਕੇਸ਼ਨ ਵੀ ਤੁਸੀਂ ਭਰ ਕੇ ਆ ਸਕਦੇ ਹੋ।
ਆਪਾਂ ਮੈਪ ਤੇ ਵੀ ਲੋਕੇਸ਼ਨ ਭਰ ਕੇ ਆ ਸਕਦੇ ਹੋ ਸੀ।
ਹਾਂ, ਮੈਪ ਤੇ ਵੀ ਆਪਣੀ ਲੋਕੇਸ਼ਨ ਹੈ ਤੇ ਆਪਣੇ ਆਪੋਜੀਟ ਸਨ ਸਿਟੀ ਕਲੋਨੀ ਹੈ, ਇੱਕ ਰੈਜ਼ੀਡੈਂਸ਼ੀਅਲ ਕਲੋਨੀ ਹੈ, ਉਹਦੇ ਸਾਹਮਣੇ ਆਪਣਾ ਆਫਿਸ ਹੈ, ਕਾਰ ਬਾਜ਼ਾਰ ਦੇ ਬਿਲਕੁਲ ਕਾਰਨਰ ਤੇ।
ਠੀਕ ਹੈ ਬਾਈ। ਅੱਛਾ ਬਾਈ, ਲੈ ਬਾਈ ਦਿਖਾ ਦੇ ਕੇ ਨਾ, ਉਹ ਗੇਟ ਬਣਿਆ ਹੋਇਆ ਹੈਗਾ, ਉਧਰ ਨੂੰ ਮਾਰ ਦੇ ਕੈਮਰਾ।
ਹਾਂ ਬਿਲਕੁਲ,
ਉਹ ਗੇਟ ਦੇ ਸਾਹਮਣੇ ਇੱਧਰ ਆ ਕਾਰ ਬਾਜ਼ਾਰ ਦਿਖਾ ਦੇ ਵੀ ਕਿਸਾਨ ਕਾਰ ਪੁਆਇੰਟ ਤੇ ਇੱਥੇ ਪਹੁੰਚੋ। ਤੇ ਬਾਈ ਹੋਰਾਂ ਦਾ ਬਾਈ ਨੰਬਰ ਬੋਲ ਦਿਓ ਇੱਕ ਵਾਰ ਕਿਰਾ ਵੀਡੀਓ ਤੇ, ਉਹ ਸਕਰੀਨ ਤੇ ਵੀ ਚੱਲ ਰਿਹਾ ਦੋਸਤੋ ਨੰਬਰ।
ਅਸ 9815514552 ਤੇ ਤੁਸੀਂ ਕਾਲ ਕਰਕੇ ਕਦੋਂ ਵੀ ਆ ਸਕਦੇ ਹੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੇ ਆਪਣੇ ਕੋਲੇ ਇਸ ਸਟਾਕ ਤੋਂ ਵਗੈਰਾ ਵੀ ਜਿਹੜੀ ਵੀ ਗੱਡੀ ਦੀ ਕੋਈ ਜ਼ਰੂਰਤ ਹੈ, ਹਰ ਪ੍ਰਕਾਰ ਦੀ ਗੱਡੀ ਮਿਲ ਜੇਗੀ।
ਠੀਕ ਹੈ ਬਾਈ ਦੋਸਤੋ, ਠੀਕ ਆ ਬਾਈ। ਆਪਾਂ ਕਹਿੰਦੇ ਵੀ ਜਿਹੇ ਜਿਹੇ ਪੈਸੇ ਲਾਉਣਾ ਆ ਉਹੇ ਜਿਹੀ ਗੱਡੀ ਮਿਲ ਜੂ ਚੰਗੀ, ਤੇ ਜੇ ਚੰਗੇ ਪੈਸੇ ਲਾਉਂਗੇ ਚੰਗੀ।
ਹਾਂ, ਹਰੇਕ ਗੱਡੀ ਮਿਲ ਜੇਗੀ ਜਿਹੜੀ ਦੀ ਵੀ ਜ਼ਰੂਰਤ ਹੈ, ਚੰਗੀ, ਹਾਂ, ਘੱਟ ਵਾਲੀ ਵੀ, ਵੱਧ ਵਾਲੀ ਵੀ, ਜਿਵੇਂ ਹਾਂ ਜਿਹੀ ਜਿਹਾ ਮਿੱਠਾ ਪਾਉਂਗੇ ਜਾਂ ਸਵਾਦ ਦੇ ਕੇ ਤੋਰਾਂਗੇ।
ਹਾਂ, ਘੱਟ ਘੱਟ ਪੈਸਿਆਂ ਵਾਲੀ ਛੋਟੀ ਗੱਡੀਆਂ ਵੀ ਮਿਲ ਜਾਂਦੀਆਂ ਨੇ, ਵੱਡੀਆਂ ਵੀ ਮਿਲ ਜਾਣਗੀਆਂ ਬਾਈ। ਹਾਂ ਠੀਕ ਆ ਬਾਈ। ਤੇ ਠੀਕ ਆ ਬਾਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।
ਬਸ।